Saudi ਅਰਬ ਦੇ ਵਿੱਚ ਆਪਣੀ ਪਹਿਲੀ ਰਾਤ ਦਾ ਟਿਕਾਣਾ ਆ ਜਗ੍ਹਾ ਤੇ ਸੀ। ਇੱਥੇ ਟਿਕੇ ਸੀ, ਟੈਂਟ ਲਾਏ ਸੀ ਤੇ ਸਵੇਰੇ ਉੱਠਦਿਆਂ ਸਾਢੇ ਛੇ ਹੋਏ ਆ। ਇਹ ਬਾਈ ਹੁਣੀ ਆਏ ਆ, ਆਪਣੇ ਪੰਜਾਬੀ ਟਰੱਕ ਡਰਾਈਵਰ, ਯੂ ਏ ਈ ਤੋਂ ਇਧਰ ਨੂੰ ਚੱਲਦੇ ਆ Saudi ਵੱਲ ਤੇ ਬਾਰਡਰ ਲੰਘ ਕੇ ਰਾਤ ਨੂੰ ਇੱਥੇ ਗੱਡੀਆਂ ਲਾਉਂਦੇ ਆ ਇਹ। ਇਹ ਬਾਈ ਹੁਣੀ ਸਟੋਰੀ ਦੇਖ ਕੇ ਆ ਗਏ Instagram ਤੋਂ। ਸਤਿ ਸ੍ਰੀ ਅਕਾਲ ਵੀਰੇ ਇੱਕ ਵਾਰੀ ਫੇਰ। ਅਸੀਂ ਪਿਛ ਦੋ ਕੁ ਦਿਨ ਪਹਿਲਾਂ ਮਿਲੇ ਸੀਗੇ ਤੇ ਉਦੋਂ ਦੇ ਬਾਈ ਹੁਣੀ ਬਾਰਡਰ ਤੇ ਹੀ ਖੜੇ ਆ, ਕਿਉਂਕਿ ਇੱਥੇ ਟਰੱਕਾਂ ਦੀ ਅਪੁਆਇੰਟਮੈਂਟ ਵਾਲਾ ਚੱਕਰ ਜਾ ਲੰਮਾ ਚੌੜਾ ਹੁੰਦਾ। ਤੇ ਇਹ ਵੀਰ ਹੁਣੀ ਮੋਗੇ ਤੋਂ ਆ। ਬਾਈ ਸਤਿ ਸ੍ਰੀ ਅਕਾਲ। ਮੋਗੇ ਕੋਲੇ ਪਿੰਡ ਇਹਨਾਂ ਦਾ ਸਾਬੂ ਵਾਲਾ।
ਸਾਫੂ ਵਾਲਾ ਜੀ, ਸਾਫੂ ਵਾਲਾ।
ਸਭ ਤੁਸੀਂ ਵੀ ਉਧਰ ਯੂਏਈ ਚੋਂ ਆਏ ਹੋ?
ਹਾਂਜੀ ਹਾਂਜੀ ਬਾਈ, ਰਿਆਜ਼ ਜਾਣਾ।
ਤੁਸੀਂ ਜਾਣਾ ਇੱਧਰ ਰਿਆਦ ਵੱਲ। ਰਿਆਦ ਰਾਜਧਾਨੀ ਹੈ ਇਹਦੀ Saudi ਅਰਬ ਦੀ। ਚਲੋ ਬਾਈ ਲੱਗੋ ਤਣ ਪਤਨ ਕਿਤੇ।
ਆਉਣੇ ਬਾਈ ਫਿਰ ਅਸੀਂ।
ਇਹ ਦੇਸ਼ ਜਦੋਂ ਬਾਰਡਰ ਬੰਦਾ ਲੰਘਦਾ ਤਾਂ ਆਪਣੇ ਟਰੱਕਾਂ ਵਾਲੇ ਬਾਈਆਂ ਕੋਲੇ ਕੀ ਹੁੰਦਾ, ਪਾਣੀ ਭਰਿਆ ਹੁੰਦਾ ਨੀਲੇ ਡਰੰਮ ਜਿਹੇ 'ਚ ਵੱਡਾ ਵਾਹਵਾ ਸਾਰਾ, ਭਾਂਡੇ ਭੁੰਡੇ ਧੋਣ ਵਾਸਤੇ। ਉਹ ਸਾਹਮਣੇ ਨੀਲਾ ਡਰੰਮ ਲੱਗਾ ਹੋਇਆ ਅੰਦਰ ਇਹਦੇ, ਉਹ ਸਾਰਾ ਪਾਣੀ ਬਾਰਡਰ ਤੇ ਇਹ ਢਲਾ ਦਿੰਦੇ ਆ, ਟੂਟੀ ਖੋਲ ਦਿੰਦੇ ਆ। ਉਹਦਾ ਕਾਰਨ ਇਹ ਹੁੰਦਾ, ਇਹਨਾਂ ਨੂੰ ਸ਼ੱਕ ਹੁੰਦਾ ਵੀ ਕਿਤੇ ਕੋਈ ਬੰਦਾ ਦਾਰੂ ਲੈ ਕੇ ਨਾ ਲੰਘ ਜੇ, ਤਾਂ ਕਰਕੇ ਸਾਰਾ ਕੁਝ ਖਾਲੀ ਕਰਾ ਕੇ।
ਦਾਰੂ ਪੂਸ ਪਿੰਨੀ ਖੁੱਲ ਗਈ ਰਿਆਦ।
ਵੈਸੇ ਇੱਥੇ ਰਿਆਦ ਦੇ ਵਿੱਚ ਕੱਲ੍ਹ ਪਰਸੋਂ ਹੀ ਖੁੱਲੀ ਆ ਦੇ ਵੀਰ, ਦੋ ਕੁ ਦਿਨ ਹੋਇਆ, ਕੱਲ੍ਹ ਪਰਸੋਂ ਇੱਥੇ ਦਾਰੂ ਦਾ ਇੱਕ ਠੇਕਾ ਵੀ ਖੁੱਲ ਗਿਆ ਵੈਸੇ।
ਹਾਂ, ਆਪ ਦੋ ਕੁ ਦਿਨ ਹੋਇਆ, ਦੋ ਤਿੰਨ ਦਿਨ।
ਪਰ ਫਿਰ ਵੀ ਬਾਰਡਰ ਤੋਂ ਕਹਿੰਦੇ ਜੇ ਵੀ ਬੋਤਲ ਜਾਂ ਪਊਆ ਵੀ ਫੜਿਆ ਜਾਵੇ ਬੰਦੇ ਨੂੰ ਜੇਲ੍ਹ ਕਰ ਦਿੰਦੇ ਆ। ਅ ਮੁਸਲਿਮ ਮੁਲਕ ਆ ਤੇ ਫਿਰ ਕਾਨੂੰਨ ਇਹਨਾਂ ਦੇ ਇਹੋ ਜਿਹੇ ਹਿਸਾਬ ਕਿਤਾਬ ਦੇ ਤਕੜੇ ਆ। ਬਾਈ ਹੁਣਾਂ ਦੇ ਨਾਲ ਅੱਜ ਚਾਹ ਦਾ ਸੀਗਾ, ਵੀਰ ਨੇ ਸਾਨੂੰ ਆਪ ਹੀ ਉਠਾਇਆ ਜਾ ਕੇ, ਇਹਨਾਂ ਨੇ ਦੇਖ ਲਿਆ ਵੀ ਭਾਈ ਇੱਥੇ ਬੰਦੇ ਪਏ ਆ ਤੇ ਸਾਨੂੰ ਜਗਾਇਆ। ਧੰਨਵਾਦ ਤੇਰਾ ਛੋਟੇ ਵੀਰ।
ਕਲੇਮਿੰਗ ਕਰਨ ਵਾਲੇ ਕੰਮ ਨਾ ਜੀ ਇਹ।
ਆਹ ਸਾਹਮਣੇ ਇੱਥੇ ਇਹੋ ਜਿਹੇ ਏਟੀਐਮ ਬਣੇ ਹੋਏ ਨੇ। ਇਹ ਏਟੀਐਮ ਡਰਾਈਵ ਥਰੂ ਆ, ਗੱਡੀ 'ਚ ਬੈਠਾ ਬੈਠਾ ਬੰਦਾ ਜਾਂਦਾ ਜਾਂਦਾ ਤੇ ਕਾਰਡ ਘਸਾ ਦੇ ਤੇ ਪੈਸੇ ਸਵਾਈਪ ਕਰ ਸਕਦਾ। ਆਪਣੇ ਕੋਲੇ ਕਾਰਡ, ਆਪਾਂ ਦੇਖਦੇ ਹਾਂ ਮਾੜਾ ਜਿਹਾ ਮੱਥਾ ਮਾਰ ਕੇ। ਇੱਥੇ ਪੈਂਦਾ ਤੇ ਕਾਰਡ
ਉਹ ਪਤਾ ਨਹੀਂ ਵਿੱਚ ਕਿਤੇ ਗਿਆ ਹੁਣ
ਨਹੀਂ ਨਿਕਲ ਨਿਕ ਮੁੜੂਗਾ ਸਹੀ ਕਾਰਡ। ਬੈਂਕ ਦਾ ਨਾ ਹੀ ਮਾੜਾ, ਐਮ ਏ ਡੀ ਏ।
ਕੀ ਭਾਲਦੇ ਆ ਫਿਰ ਆਪਾਂ ਨੂੰ।
ਇਹ ਖੜ ਜਾ ਅੰਗਰੇਜ਼ੀ।
ਨਹੀਂ, ਅਰਬੀ ਅਰਬੀ ਚ ਹੋ ਜਾਓ।
ਇਹ ਦੇਸ਼ ਦੇ ਵਿੱਚ ਅਸੀਂ ਜਦੋਂ ਦੇ ਵੜੇ ਆ ਨਾ, ਪਿੰਨ ਪਿੰਨ ਆਪਾਂ ਐਂ ਕਰ ਲਈਏ, ਇਹ ਲੱਗ ਜੂ ਪਤਾ ਐਸ ਬੀ ਆਈ ਵਾਲਿਆਂ ਦਾ ਵੀ ਚੱਲਦਾ ਕਾਰਡ ਕਿ ਨਹੀਂ।
ਕੱਢਣਗੇ ਇੱਧਰ ਇੱਧਰਲੇ ਪੈਸੇ ਕੱਢਣਗੇ ਨਾ,
ਪੰਜਾਹ ਪੰਜਾਹ ਕੱਢ ਕੇ ਦੇਖੀਏ ਆਪਾਂ, ਕਰ ਸੌ ਕਈ ਵਾਰੀ ਪੰਜਾਹ ਦਾ ਨੋਟ ਨਹੀਂ ਹੁੰਦਾ ਵਿੱਚ।
ਜਾਂ ਕੱਢ ਲਾ ਤੇਰੀ। ਇੰਨੇ ਵੀ ਗਰੀਬ ਹੈ ਨਹੀਂ ਇਹ Saudi ਅਰਬ ਫਿਰਦੇ ਆ।
ਨਹੀਂ ਨਹੀਂ, ਜੇ ਯਾਰ ਨੋਟ ਨਿਕਲ ਆਇਆ ਇਹਦਾ ਮਤਲਬ ਵੀ ਆਪਣਾ ਇੰਟਰਨੈਸ਼ਨਲ ਕਾਰਡ ਆ ਜਿਹੜਾ ਐਕਟਿਵ ਹੋ ਗਿਆ। ਐਸ ਬੀ ਆਈ ਵਾਲਿਆਂ ਨੂੰ ਮੈਂ ਲਾਂਭਾ ਦੇ ਕੇ ਆਇਆ ਸੀਗਾ।
ਤੇ ਮੈਨੂੰ ਤਾਂ ਲੱਗਦਾ ਹੋ ਗਿਆ ਕੰਮ।
ਇਹ
ਸਰਕਾਰੀ ਤਾਂ ਸਰਕਾਰੀ ਹੁੰਦੇ ਆ।
ਇਹ ਦੇ ਮੈਂ ਤੇਰਾ ਆਈ ਸੀ ਆਈ ਸੀ ਵਾਲਾ ਕਾਮਯਾਬ ਆ ਵੀਰ।
ਜਾਂ ਆਈ ਓਏ ਓਏ ਆ ਗਿਆ।
ਓਏ ਓਏ ਜ਼ਾਲਮ ਦਿਆ ਬੱਚਿਆ। ਆ ਵੀਰੇ ਇੱਥੋਂ ਦੀ ਕਰੰਸੀ ਆ, Saudi ਅਰੇਬੀਅਨ ਮੋਨਿਟਰੀ ਅਥਾਰਟੀ। ਇਹ ਬਾਈ ਸੌ ਰੁਪਇਆ ਨਿਕਲ ਆਇਆ ਆਪਣਾ ਇੰਡੀਆ ਦਾ, ਸਾਢੇ ਬਾਈ, ਸਾਢੇ ਬਾਈ, ਸਾਢੇ ਬਾਈ ਸੌ।
ਕੁਛ ਟੈਕਸ ਟੂਕਸ ਵੇਖੀ ਕਿੰਨੇ ਇਕੱਠੇ ਕੇ ਮੈਸੇਜ ਆਏ ਉਹ ਤੈਨੂੰ?
ਮੈਸੇਜ ਤਾਂ ਹੁਣ ਮੈਂ ਸਿਮ ਹੀ ਨਹੀਂ ਚੱਲਦਾ, ਉਹ ਬੰਦ ਆ।
ਅੱਛਾ, ਕੁਛ ਟੈਕਸ ਵੀ ਕੱਟਦੇ ਹੋਣਗੇ।
ਹਾਂ ਬਸ ਠੀਕ ਆ, ਚਲਾਤਾ। ਆਪਾਂ ਕੱਲ ਦਾਖਲ ਹੋਏ ਆ Saudi ਅਰੇਬੀਆ ਦੇ ਵਿੱਚ ਤੇ Saudi ਅਰੇਬੀਆ ਦੇ ਵੀਜ਼ੇ ਬਾਰੇ ਥੋੜੀ ਜਿਹੀ ਗੱਲਬਾਤ ਕਰੀਏ। ਇਹਦਾ ਵੀਜ਼ਾ ਲੈਣ ਲਈ ਆਨਲਾਈਨ ਅਪਲਾਈ ਕਰਨਾ ਪੈਂਦਾ, ਅਪਾਇੰਟਮੈਂਟ ਲੈਣੀ ਪੈਂਦੀ ਆ ਤੇ ਦਿੱਲੀ 'ਚ ਇਹਦਾ ਵੀ ਐਫ ਐਸ ਹੁੰਦਾ, ਜਿਵੇਂ ਹੋਰ ਦੇਸ਼ਾਂ ਦਾ ਹੁੰਦਾ, ਕੈਨੇਡਾ ਅਮਰੀਕਾ ਦਾ, ਉਸੇ ਤਰ੍ਹਾਂ ਆਪਣੇ ਅ, ਕ- ਅਮਰੀਕਾ ਦੀ ਚੱਲ ਇੰਟਰਵਿਊ ਹੁੰਦੀ ਆ। ਇਹਨਾਂ ਨੇ ਉਂਗਲਾਂ ਦੇ ਨਿਸ਼ਾਨ ਲਏ ਆ, ਬੈਂਕ ਸਟੇਟਮੈਂਟ ਲਈ ਆ, ਤੁਸੀਂ ਕੀ ਕੰਮ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਇਹ ਲੈਂਦੇ ਆ। ਇੱਕ ਸਹੀ ਤਰੀਕੇ ਨਾਲ ਪੂਰਾ ਸਿਸਟਮ ਹੁੰਦਾ Saudi ਅਰੇਬੀਆ ਦੇ ਵੀਜ਼ੇ ਦਾ। ਤੇ ਜਿਹੜਾ ਇਹਦੀ ਫੀਸ ਭਰੀ ਸੀ ਅਸੀਂ ਪੰਦਰਾਂ ਹਜ਼ਾਰ ਤੇ ਗਿਆਰਾਂ ਰੁਪਏ ਇੱਕ ਜਾਣੇ ਦੇ, ਤੇ ਵੀਜ਼ਾ ਮਿਲਿਆ ਸਾਨੂੰ ਇਹ ਨੱਬੇ ਦਿਨਾਂ ਦਾ, ਅ, ਇੱਕ ਸਾਲ ਦਾ ਵੀਜ਼ਾ ਮਿਲਿਆ ਨੱਬੇ ਦਿਨਾਂ ਦਾ, ਇੱਕ ਵਾਰੀ 'ਚ ਆਪਾਂ ਸਟੇ ਕਰ ਸਕਦੇ ਹਾਂ ਇਹ ਦੇਸ਼ ਦੇ ਵਿੱਚ। ਤੇ ਇਸ ਵੇਲੇ ਬੱਤਾ ਬਾਰਡਰ ਤੇ ਕੱਲ੍ਹ ਐਂਟਰ ਹੋਏ ਆ ਤੇ ਬੱਤਾ ਬਾਰਡਰ ਤੇ ਹੀ ਖੜੇ ਆ ਪੈਟਰੋਲ ਪੰਪ ਤੇ ਇੱਥੇ। ਇਹਦੇ ਸਾਡਾ ਰੂਟ ਇਹ ਆ ਵੀ ਇੱਥੋਂ ਹੁਣ ਚੱਲਾਂਗੇ, ਸਲਵਾ ਹੋ ਕੇ ਪਹਿਲਾਂ ਜਾਵਾਂਗੇ Qatar, Qatar ਨੂੰ ਦੇਖਣ ਤੋਂ ਬਾਅਦ ਫਿਰ ਵਾਪਸ ਉਸੇ ਸੜਕ ਤੇ ਆਵਾਂਗੇ, ਫਿਰ ਜਾਵਾਂਗੇ ਸਿੱਧਾ Saudi ਅਰੇਬੀਆ ਵਿੱਚ, ਫਿਰ ਅ, ਬਹਿਰੀਨ ਵੜਾਂਗੇ, ਬਹਿਰੀਨ ਤੋਂ ਹੀ ਪੁਲ ਲੰਘ ਕੇ ਬਾਹਰ ਆਵਾਂਗੇ, ਉਦੋਂ ਗਾਂਹ ਫਿਰ Saudi ਅਰੇਬੀਆ ਦੇ ਹੋਰ ਗੇੜੇ ਦੇਵਾਂਗੇ। ਨਕਸ਼ਾ ਸਮਝ ਕੇ, ਨਕਸ਼ਾ ਦੇਖ ਕੇ ਸਾਰੀਆਂ ਗੱਲਾਂ ਪਤਾ ਲੱਗਣੀਆਂ ਵੀ ਇਹ ਰੂਟ ਕੀ ਆ। ਤੇ ਇੱਥੇ ਬਾਈ ਹੁਣਾਂ ਨਾਲ ਅਸੀਂ ਚਾਹ ਪਾਣੀ ਪੀ ਜਾਂਦੇ, ਜਿੰਨੇ ਵੀ ਇੱਥੇ ਖੜੇ ਆਪਣੇ ਪੰਜਾਬੀ ਭਰਾ ਟਰੱਕਾਂ ਵਾਲੇ ਇੱਥੇ ਮਿਲੀ ਗਿਲੀ ਜਾਂਦੇ ਆ। ਕੱਟ ਦੇ ਬਾਈ।
ਇੱਕ ਫੋਟੋ ਸਾਰੇ ਖਿੱਚ ਲੈਂਦੇ ਆ ਬਾਬਾ।
ਅੱਜ ਬਾਬਾ ਜੀ ਲਵਾ ਲਓ ਯਾਰ ਤੁਸੀਂ ਹੁਣ।
ਪਹਿਲਾਂ ਇੱਕ ਇੱਕ ਲਵਾ ਲਓ ਤੁਸੀਂ।
ਇੱਥੇ ਆ ਇੱਥੇ ਖਲੋ, ਕੋਈ ਸਾਈਕਲ ਖਲੋ ਥੋੜਾ ਖੋਲੇ ਹੋ ਜਾਏਗਾ ਵੀਰ ਨਿਕਲ।
ਨਾ ਫੈਕਟਰੀ ਚ ਭਾਈ ਮੈਂ
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਬਾ, ਆ ਜਾ।
<laughs>
ਹਾਂ ਬਾਬਾ,
ਚੱਲਾ ਵੀਰੇ।
ਹੱਥ ਖਿੱਚ ਲਾ ਬਸ ਸਾਡੇ।
ਇਹ ਜਗ੍ਹਾ ਤੇ ਆਪਣੇ ਪੰਜਾਬੀ ਭਰਾ ਟਰੱਕਾਂ ਵਾਲੇ ਬਹੁਤ ਬੈਠੇ ਆ। ਅੱਜ ਦੇਵ ਥੋੜਾ ਜਿਹਾ ਢਿੱਲਾ ਸੀ, ਤਾਂ ਕਰਕੇ ਦੇਵ ਦਾ ਹਜੇ ਫਾਹ ਨਹੀਂ ਪਿਆ ਤੁਰਨ ਦਾ। ਉਹ ਕਹਿੰਦਾ ਵੀ ਭਾਈ ਠਹਿਰ ਕੇ ਚੱਲਾਂਗੇ। ਤੇ ਨਾਲੇ ਇਹਨਾਂ ਕੋਲੇ ਚਾਹਾਂ ਚੂਹਾਂ ਪੀ ਜਾਂਦੇ ਬਾਈਆਂ ਕੋਲੇ, ਕੁਛ ਇਧਰ ਨੂੰ ਜਾਈ ਜਾਂਦੇ Qatar ਕੁਤਰ ਵੱਲ ਨੂੰ ਤੇ ਕੁਛ ਉਧਰੋਂ ਵਾਪਸ ਆਈ ਜਾਂਦੇ ਸਾਰੇ। ਇਹ ਇੱਥੇ ਬਾਰਡਰ ਕੋਲੇ ਇਹਨਾਂ ਨੂੰ ਲੰਮਾ ਸਮਾਂ ਰੁਕਣਾ ਪੈਂਦਾ, ਤਾਂ ਕਰਕੇ ਇਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ, ਸੋਹਣਾ ਸਮਾਂ ਲੰਘਦਾ। ਬਲਦੇਵ ਓਨਾ ਚਿਰ ਆਰਾਮ ਕਰਦਾ, ਦਵਾਈ ਦੂਈ ਲਈ ਹੋਈ ਆ। ਨਹੀਂ, ਜਦੋਂ ਅੱਛਾ ਤੁਸੀਂ ਗੱਡੀ ਤੇ ਜਾ ਰਹੇ ਹੁੰਦੇ, ਇੱਕ ਦੂਜੇ ਨੂੰ ਫੋਨ ਲਾ ਕੇ ਤੇ
ਹਾਂਜੀ, ਇਹ ਕਾਨਫਰੰਸ ਵੀ ਹੁੰਦੀ ਕਿਸੇ ਵੇਲੇ ਵੀ ਸਾਰਿਆਂ ਦੀ ਇਕੱਠਿਆਂ ਦੀ, ਸਾਰੇ ਇਕੱਠੇ ਲੱਗੇ ਰਹਿੰਦੇ, ਆਪਸ ਵਿੱਚ ਦੁੱਖ ਸੁੱਖ ਬੋਲਦੇ ਰਹਿੰਦੇ ਕਿ ਕੋਈ ਕਿਸੇ ਬੰਨੇ ਨੂੰ, ਕੋਈ ਕਿਸੇ ਬੰਨੇ
ਉਹ
ਕਹਿੰਦੇ ਆ ਜਾ, ਇੱਧਰ ਆ ਜਾ।
ਹੁੰਦਾ।
ਠੀਕ ਹੈ, ਠੀਕ ਹੈ, ਠੀਕ।
ਤੇ ਲਾਈ ਦਾ ਅੱਧਾ ਅੱਧਾ ਘੰਟਾ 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 ਗੱਲਾਂ ਮਾਰੀ ਦੀਆਂ ਫਿਰ।
ਪਰ ਟਾਈਮ ਪਾਸ ਹੀ ਬਾਈ ਕਰੀਦਾ, ਕਿਉਂਕਿ ਰਾਤ ਨੂੰ ਲਾ ਲਿਆ ਫੋਨ, ਇੱਧਰ ਫ੍ਰੀ ਆ
ਹਾਂ, ਆਪਸ ਦੇ ਵਿੱਚ ਫ੍ਰੀ ਆ ਫੋਨ ਤੁਹਾਡਾ?
ਫ੍ਰੀ ਆ ਫੋਨ, ਹਾਂਜੀ, ਫੋਨ ਫ੍ਰੀ ਆ, ਫਿਰ ਗੱਲਾਂ ਬਾਤਾਂ ਕਰੀ ਜਾਈਦੀਆਂ।
ਠੀਕ।
ਟਾਈਮ ਵੀ ਲੰਘ ਜਾਂਦਾ, ਜਦੋਂ ਨੀਂਦ ਆਉਂਦੀ ਉਦੋਂ ਫੋਨ ਲਾ ਲਈਦਾ ਇੱਕ ਦੂਜੇ ਨੂੰ।
ਬਾਕੀ ਰਹਿੰਦੇ ਅਸੀਂ, ਸਾਡੇ ਰੂਮ ਇਕੱਠੇ ਆ ਪਰ ਮਿਲਦੇ ਅਸੀਂ ਬਾਰਡਰ ਤੇ ਹੀ ਆ।
ਅੱਛਾ, ਰੂਮ ਤੁਹਾਡੇ ਇਕੱਠੇ ਆ ਤੇ ਮੇਲੇ ਬਾਰਡਰ ਤੇ ਹੁੰਦੇ ਆ।
ਰੂਮ ਸਾਡੇ ਇਕੱਠੇ ਪਰ ਮਿਲਦੇ ਕੋਈ ਜਾਂਦਾ ਕੋਈ ਆਉਂਦਾ ਹੁੰਦਾ, ਇਦਾਂ ਹੀ ਚੱਲਦਾ।
ਨਿਕਲ ਕੇ ਮਿਲ ਗਏ ਆ, ਰੋਡ ਤੇ ਮਿਲ ਗਏ, ਐਂ ਇੱਕ ਦੂਜੇ ਨੂੰ ਮਿਲ ਲੈਂਦੇ।
ਕਈ ਵਾਰ ਬਾਈ ਘੁੱਦੇ ਅਸੀਂ ਨਾ ਛੇ ਛੇ ਮਹੀਨੇ ਵੀ ਨਹੀਂ ਮਿਲਦੇਗੇ, ਯਾਨੀ ਉੱਦਾਂ ਰੋਡਾਂ ਤੇ ਤੁਰੇ ਫਿਰਦੇ, ਕੋਈ ਫੋਨ ਤੇ ਗੱਲ ਹੁੰਦੀ ਆ ਤੇ ਰੋਡਾਂ ਤੇ ਹੀ ਉੱਦਾਂ ਤੁਰੇ ਫਿਰੀਦਾ, ਯਾਨੀ ਛੇ ਛੇ ਮਹੀਨੇ ਵੀ ਲੰਘ ਜਾਂਦੇ ਮਿਲਦੇ ਨੂੰ। ਬੰਦਾ ਛੁੱਟੀ ਕੱਟ ਕੇ ਤੁਹਾਨੂੰ ਛੇ ਛੇ ਮਹੀਨੇ ਮਿਲਿਆ ਵੀ ਨਹੀਂ ਜਾਂਦਾ ਗਾ।
ਹਾਂ, ਸਹੀ ਹੈ ਬਾਈ।
ਕੰਮ ਹੀ ਬਾਹਰ ਇਹੋ ਜਿਹਾ, ਤੁਹਾਨੂੰ ਪਤਾ ਟਰੱਕਾਂ ਦਾ। ਨਹੀਂ ਨਹੀਂ ਉਹਦੇ ਨਹੀਂ ਉਹਦੇ ਨਾਨਕੇ ਦਾ
ਰਾਜਵਿੰਦਰ ਦੇ ਉਸੇ ਦੇ ਹੀ ਆ।
ਸਾਡੇ ਪਿੰਡ
ਹਾਂ, ਢੁੱਡੀ ਬਾਈ।
ਨਹੀਂ, ਉਹਦੇ ਨਹੀਂ, ਢੁੱਡੀ ਕੇ ਨਾਨਕੇ ਆ।
ਨਹੀਂ,
ਢੁੱਡੀ, ਢੁੱਡੀ ਕੇ ਤਾਂ
ਢੁੱਡੀ
ਇਹ ਇਹ
ਉੱਥੇ ਮੋਗੇ ਕੋਲੇ
ਕੇ ਨਹੀਂ,
ਬਠਿੰਡੇ ਇਲਾਕਾ ਵੀਰੇ ਦਾ, ਇਹਨਾਂ ਬਾਈ
ਆ।
ਢੁੱਡੀ ਕੇ ਨਹੀਂ,
ਦਾ ਬਠਿੰਡਾ ਇਲਾਕਾ ਵਾ।
ਅੱਛਾ ਅੱਛਾ,
ਢੁੱਡੀ ਢੁੱਡੀ ਕੇ ਪਿੰਡ ਢੁੱਡੀ
ਸਾਡਾ ਬਠਿੰਡਾ। ਢੁੱਡੀ ਕੇ ਤਾਂ ਸਾਡੇ ਨਾਲ ਨਹੀਂ ਹੁੰਦਾ ਮੁੰਡਾ ਸਿਕੰਦਰ, ਉਹਦਾ ਪਿੰਡ ਆ ਢੁੱਡੀ ਕੇ, ਜ਼ਿਲ੍ਹਾ ਮੋਗਾ।
ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ, ਠੀਕ।
ਹਾਂ,
ਤੁਹਾਡਾ ਕਿਹੜਾ ਇਲਾਕਾ?
ਮੇਰਾ ਮੋਗਾ ਹੀ ਆ।
ਇਹ ਸਾਰੇ ਮੋਗੇ ਦੇ, ਮੈਂ ਇਕੱਲਾ
ਕਿਹੜਾ ਪਿੰਡ ਤੁਹਾਡਾ?
ਮਾਣੂ ਕੇ ਗੱਲ।
ਮਾਣੂ ਕੇ ਗੱਲ।
ਗਿੱਲ ਮਾਣੂ ਕੇ।
ਹਾਂ
ਹਾਂਜੀ ਹਾਂ,
ਇਹ ਮਾਨਕੋ ਗੱਲਾਂ ਦੇ, ਮੈਂ ਇਕੱਲਾ ਮਾਝੇ ਵਾਲਾ ਵਿੱਚ ਇਹਨਾਂ ਦੇ ਮਾਲਵੇ ਵਾਲਿਆਂ ਚ ਸਾਰੇ ਇਹ ਮਾਲਵੇ ਹੀ ਮੇਰੇ ਯਾਰ ਜਿੰਨੇ।
ਸਾਰੇ ਮਲਵਈ ਯਾਰ ਆ।
ਸਾਡਾ ਕ- ਹਾਂ ਕਪੂਰੇ ਭਿੰਡ ਭਿੰਡਰਾਂ ਦੇ ਨਾਲ।
ਹਾਂ, ਮਲਵਈ ਉਹ ਤਿੰਨ ਸਾਰੇ ਇਕੱਠੇ ਹੀ ਕਰੇ ਵੇ ਆ, ਪੰਜਾਬ ਪੂਰਾ ਇਕੱਠਾ ਹੀ ਹੈ।
ਹਾਂ
ਹਾਂ, ਇਹ ਮੈਂ ਇਕੱਲਾ ਹੀ ਇਹਨਾਂ ਚ ਮਾਝੇ ਵਾਲਾ ਵਾਂ।
ਹਾਂ, ਮੈਂ ਤੁਸੀਂ ਕਿੱਥੋਂ ਮਾਝੇ ਤੋਂ?
ਚਲੋ ਜੀ ਕਰ
ਮੈਂ ਸ੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਵਰਪਾਲ ਆਪਣਾ,
ਵਰਪਾਲ ਪਿੰਡ ਦੱਸਿਆ ਸੀਗਾ। ਠੀਕ ਆ ਬਾਈ, ਠੀਕ ਆ। ਬਾਈ ਕਹਿੰਦਾ ਯਾਰ ਮੇਰਾ ਟਰੱਕ ਵਿੱਚ ਆਉਣਾ ਚਾਹੀਦਾ। ਗੁਰਨਾਜ਼ ਚਾਲ, ਗੁਰਨਾਜ਼ ਕੌਣ ਆ?
ਗੁਰਨਾਜ ਗੁੜੀਆ ਦਾ ਨਾਂ।
ਗੁੱਡੀ ਦਾ ਨਾਂ?
ਹਾਂ,
ਕੁੜੀ ਦਾ ਨਾਂ।
ਸਦਕੇ ਬਾਈ। ਆ ਲੰਮੇ ਸਮੇਂ ਬਾਅਦ ਫਿਰ ਪਿੰਡ ਜਾ ਕੇ ਬਾਈ ਮਿਲਦੇ ਜਵਾਕਾਂ ਨੂੰ। ਪਰ ਐਂ ਵੀ ਠੀਕ ਆ ਬਾਈ, ਹਨਾ, ਰੀਝਾਂ ਹੀ ਪੂਰੀਆਂ ਹੋ ਜਾਂਦੀਆਂ ਨੇ।
ਸਹੀ ਸਹੀ ਹੈ ਜੀ, ਸਹੀ ਹੈ।
ਇਦਾਂ ਇਦਾਂ ਬਈ, ਇੱਦਾਂ ਰੀਝਾਂ। ਹੁਣ ਜਦੋਂ ਬਾਹਰ ਆਏ ਆ, ਫਿਰ ਆਪਾਂ ਇਦਾਂ ਹੀ ਕੋਈ, ਤੁਹਾਨੂੰ ਪਤਾ ਆਪਾਂ ਦੇਸਾਂ 'ਚ
ਬਸ ਚੱਲੀ ਜਾਂਦਾ ਕੰਮ।
ਹਾਂ, ਸਹੀ ਹੈ, ਸਹੀ ਹੈ,
ਕਿੱਦਾਂ ਮਲ ਨਿੱਕੇ ਨਿੱਕੇ ਚਾਅ ਸਾਡੇ ਇੱਥੇ ਬੜੇ ਵੱਡੇ ਇੱਥੇ।
ਹਾਂ ਹੁਣ ਬ- ਬਹੁਤ ਵਧੀਆ ਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਬਿਲਕੁਲ। ਹੋਰ ਬਾਈ ਕਬੱਡੀ ਵਾਲਿਓ,
ਘੁੱਦੇ ਹੋਣੀ ਅੱਜ ਸਾਡੇ ਕੋਲੇ ਪਹੁੰਚੇ ਆ ਤੇ ਤੁਹਾਡਾ ਇੱਥੇ ਆਉਣ ਤੇ ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ।
Saudi ਅਰਬ 'ਚ ਸਾਡਾ ਸਵਾਗਤ ਹੋ ਗਿਆ ਅੱਜ।
ਤਾਂ ਹਾਂਜੀ,
Saudi ਅਰਬ ਦੇ
Saudi ਐਂਟਰੀ ਦੇ ਵਿੱਚ ਹੀ।
Saudi ਅਰਬ ਦੇ ਵਿੱਚ, ਕਿਉਂਕਿ ਅਸੀਂ ਦੁਬਈ ਤੋਂ Saudi ਤਿੰਨਾਂ ਚੌਂ ਮੁਲਕਾਂ ਜਾਂਦੇ ਆ, ਤੇ ਬਹੁਤ ਧੰਨਵਾਦ ਆ ਬਾਈ ਜੀ ਤੁਹਾਡਾ, ਤੁਹਾਨੂੰ ਮਿ- ਮਿਲ ਕੇ ਬੜੀ ਖੁਸ਼ੀ ਹੋਈ।
ਨਹੀਂ, ਧੰਨਵਾਦ। Saudi 'ਚ ਆਪਣੇ ਬੰਦੇ ਦੂਰ, Saudi ਵੱਡਾ ਵਾਲਾ ਨਾ।
ਬਹੁਤ ਵੱਡਾ,
ਤਾਂ ਬਹੁਤ ਵੱਡਾ ਜੀ ਮੈਂ
ਹੂੰ,
ਇੱਕ ਸਵੇਰੇ ਮੇਲੀ ਨੇ ਆਪਦੀ ਲੋਕੇਸ਼ਨ ਭੇਜੀ, ਸਾਢੇ ਨੌ ਸੌ ਕਿਲੋਮੀਟਰ ਦੂਰ ਆ ਇੱਥੋਂ।
ਹਾਂਜੀ, ਇੱਥੇ ਬਾਈ ਜੀ
ਉਹ ਜੱਦੇ ਵਾਲੀ ਸਾਈਡ ਹੋਣਾ ਉਹ।
ਹਾਂ,
ਹਜ਼ਾਰ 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 ਕਿਲੋਮੀਟਰ ਦੇ ਰੋਡ ਸਿੱਧੇ ਪਏ, ਜਿਨ੍ਹਾਂ 'ਚ ਕੋਈ ਰਾਉਂਡ ਬੋਰਡ ਹੀ ਹੈ ਨਹੀਂਗਾ, ਜਿਹੜੇ ਇੰਨੇ ਇੰਨੇ ਲੰਮੇ ਲੰਮੇ
ਹੂੰ,
ਸਿੱਧੇ
ਲੰਮੇ ਰੋਡ ਆ ਜਿਹਨਾਂ 'ਚ
ਤੇ
ਸਿੱਧੇ ਬ- ਬਹੁਤ
ਕੋਈ ਰਾਉਂਡ ਬੋਰਡ ਹੈ ਨਹੀਂਗਾ।
ਰਾਹ 'ਚ ਕੋਈ ਪੰਪ ਪੁੰਪ?
ਬਹੁਤ ਨੇ ਬਾਈ
ਪੰਪ ਪੰਪ ਤਾਂ ਬਹੁਤ ਆਉਂਦੇ ਆ।
ਉਹ ਉਹ ਸਾਰਾ ਕੁਛ ਹੈਗਾ, ਯਾਨੀ ਉੱਦਾਂ ਰਾਉਂਡ ਬੋਰਡ ਕੋਈ ਨਹੀਂ ਆਉਣਾ।
ਪੰਪ ਮਾਰਕੀਟਾਂ ਸਾਰਾ ਕੁਝ ਬਹੁਤ ਵਧੀਆ।
ਜਿਹੜੀਆਂ ਕਰਾਸ ਕਰਾਸੀਆਂ ਬਣੀਆਂ ਉੱਤੋਂ ਦੀ ਬ੍ਰਿਜ ਦੇ ਪਾਰ ਕਰ ਜਾਂਦੇ ਆ, ਤੇ ਯਾਨੀ ਨੌ ਨੌ ਸੌ ਕਿਲੋ ਹਜ਼ਾਰ ਹਜ਼ਾਰ ਕਿਲੋਮੀਟਰ ਕੋਈ ਰਾਉਂਡ ਬੋਰਡ ਨਹੀਂ ਆਉਂਦਾ ਵਿੱਚ।
ਹੂੰ ਬਾਈ ਤੁਸੀਂ ਚੱਲਦੇ ਆ ਇੱਧਰ, ਮੈਨੂੰ ਇੱਕ ਇਹ ਦੱਸੋ ਵੀ ਇਹ ਨਾਨ ਮੁਸਲਿਮ ਨੂੰ ਕਿੱਥੋਂ ਕੁ ਮੋੜ ਦਿੰਦੇ ਆ?
ਮੱਕੇ ਤੋਂ ਨਾ ਮੋੜਦੇ ਆ ਬਾਈ,
ਇਹ ਭਾਜੀ ਜਿੱਥੇ
ਮੱਕੇ ਤੋਂ ਸੱਠ ਕਿਲੋਮੀਟਰ ਮਾਟ ਪਹਿਲਾਂ ਬਈ
ਮੱਕੇ ਤੋਂ ਪੰਜਾਹ ਸੱਠ ਕਿਲੋਮੀਟਰ ਵਾਲੀ ਸਾਈਡ ਤੇ।
ਮੱਕੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਨਾ, ਮੱਕੇ ਸ਼ਹਿਰ ਦੀ ਹੱਦ ਸ਼ੁਰੂ ਹੋ ਜਾਂਦੀ ਆ, ਉੱਥੇ ਨੌਨ ਮੁਸਲਿਮ ਗੇਟ ਦੇ ਬੋਰਡ ਆ ਜਾਂਦੇ ਆ, ਆਪਾਂ ਨੂੰ ਉੱਥੇ ਰਾਈਟ ਹੋਣਾ ਪੈਂਦਾ।
ਹਾਂ
ਰੈੱਡ ਬੋਰਡ ਲੱਗੇ ਵੇ ਉੱਥੇ ਨਾਨ ਮੁਸਲਿਮ ਦੇ ਪਏ।
ਰੈੱਡ ਬੋਰਡ ਲੱਗਿਆ ਉੱਥੇ ਨੌਨ ਮੁਸਲਿਮ ਦਾ,
ਮਦੀਨੇ ਤੋਂ ਦਸ ਕਿਲੋਮੀਟਰ ਪਹਿਲਾਂ, ਮੱਕੇ ਤੋਂ ਸੱਠ ਕਿਲੋਮੀਟਰ ਪਹਿਲਾਂ, ਮਦੀਨੇ ਤੋਂ ਦਸ ਕਿਲੋਮੀਟਰ ਪਹਿਲਾਂ ਰਾਈਟ ਹੋ ਜਾਂਦੇ ਆਪਾਂ।
ਹਾਂ,
ਮੱਕੇ ਤੋਂ ਜ- ਮੱਕਾ ਮੱਕੇ ਤੋਂ ਸੱਠ ਕਿਲੋਮੀਟਰ ਪਹਿਲਾਂ।
ਠੀਕ ਆ, ਠੀਕ।
ਸੱਠ ਕਿਲੋਮੀਟਰ ਪਹਿਲਾਂ ਰਾਈਟ ਹੋਣਾ।
ਡਾਊਨ ਪੈਂਦੀ ਉੱਥੇ, ਡਾਊਨ ਤੋਂ ਅੱਗੇ ਜਾ ਕੇ ਆਪਾਂ ਰਾਈਟ ਕਰ ਜਾਣਾ ਵਾ ਜੱਦੇ ਵਾਲੀ ਸਾਈਡ।
ਬਾਕੀ ਚਲੋ ਆਪਦਾ ਧਿਆਨ ਹੀ ਰਹੂਗਾ ਉਹ ਤਾਂ।
ਹਾਂਜੀ ਹਾਂਜੀ,
ਹਾਂ, ਦੇਖਦੇ ਆ ਨਜ਼ਾਰੇ ਬਾਈ।
ਹਾਂ, ਇਹ ਤਾਂ ਗੱਲ ਹੈ।
ਬਾਕੀ ਆਪਣੇ ਬੰਦੇ ਮਿਲਦੇ ਨੇ ਤੁਹਾਨੂੰ ਸਾਰੀ
ਬਾਕੀ ਤੁਹਾਨੂੰ
ਹਾਂ, ਬੰਦੇ ਮਿਲੀ ਜਾਂਦੇ ਆ ਬਾਈ, ਬੰਦੇ ਮਿਲੀ ਜਾਂਦੇ
ਹਾਂ
ਬਹੁਤ ਵੀਰਾ
ਆ। ਉਧਰੋਂ Qatar
ਇਨਫੋਰਮੇਸ਼ਨ ਮਿਲਦੀ ਹੈ ਨਹੀਂ।
ਪੰਜਾਬੀ ਬੰਦੇ
ਵੱਲੋਂ ਵੀ ਆਈ ਜਾਂਦੇ ਆ ਮੁੰਡੇ ਹਜੇ,
ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਤੁਹਾਨੂੰ ਮਿਲਦੇ ਰਹਿਣੇ ਆ ਜਾਂਦੇ ਬੰਦੇ।
ਉਹਨਾਂ ਨੂੰ ਵੀ ਮਿਲਦੇ ਆ।
ਹਾਂਜੀ ਹਾਂਜੀ।
ਫੋਨ
ਅੱਛਾ, ਉਹ 'ਚ ਵੋਡਾਫੋਨ ਚੱਲਦੀ ਆ?
ਓਰੀਡੋ ਤੇ ਵੋਡਾਫੋਨ ਚੱਲਦੀ ਹੈ।
ਉਹਦੇ 'ਚ ਓਮਾਨ 'ਚ ਵੀ ਸੀਗਾ ਵੋਡਾਫੋਨ।
ਹਾਂਜੀ, ਉੱਥੇ ਵੀ ਓਰੀਡੋ ਤੇ ਵੋਡਾਫੋਨ ਦੋਵੇਂ ਆ।
ਉਥੇ ਉਹ ਰੇਡੀਓ ਆ,
ਹਾਂਜੀ ਹਾਂਜੀ
ਇਹ ਹੁਣ ਐਕਟਿਵਾ ਵੀ ਨੰਬਰ ਹੈ
ਉਹ ਰੇਡੀਓ ਤੇ
ਹਾਂਜੀ।
ਚਾਰ
ਐਕਟਿਵਾ ਤੁਸੀਂ ਫੋਨ 'ਚ ਪਾ ਕੇ ਤਾਂ ਰਿਚਾਰਜ ਕਰ ਲਿਓ।
ਓਮਾਨ ਓਮਾਨ ਟੈਲ ਦਾ ਹੁਣ।
ਇਹ ਇਹ ਕਾਰਡ ਵੀ ਹੈਗਾ, ਨੰਬਰ ਇਹਦੇ ਉੱਪਰ ਹੀ ਲਿਖਿਆ ਪਿਆ ਇਹਨਾਂ ਦੇ ਨਾਲ।
ਅੱਛਾ, ਰੀਚਾਰਜ ਕਾਰਡ ਹੀ ਹੈ ਨਾਲ।
ਇਹ ਵਾਊਚਰ ਨਾਲ ਨਾ ਕਾਂਗ
ਹਾਂ, ਇਹ ਕਾਰਡ।
ਅੱਛਾ ਬਾਈ, ਤੁਹਾਡਾ ਨਾਂ ਗੁਰਦੀਪ ਸਿੰਘ?
ਗੁਰਦੀਪ ਸਿੰਘ, ਹਾਂਜੀ ਵੀਰੇ।
ਕਿੱਥੋਂ ਵੀਰ ਹੋਣੀ ਸੰਗਤਾਂ?
ਮੈਂ ਵੀਰੇ ਹਰਿਆਣੇ ਤੋਂ, ਅੰਬਾਲਾ ਜ਼ਿਲ੍ਹਾ।
ਹਰਿਆਣੇ ਤੋਂ, ਅੰਬਾਲਾ।
ਹਾਂਜੀ।
ਇਹ ਬਾਈ ਹੋਣੀ Qatar ਵੱਲੋਂ ਆਏ ਆ ਰਾਤ, ਤੇ ਸਾਨੂੰ ਇਹ ਸੁੱਖ ਹੋ ਜਾਂਦਾ, Qatar ਦਾ ਸਿਮ ਇਹਨਾਂ ਨੇ ਸਾਨੂੰ ਲਿਆ ਵੀ ਦਿੱਤਾ। ਜਿੱਥੇ ਜਿੱਥੇ ਆਪਣੇ ਬੰਦੇ ਚੱਲਦੇ ਇਹਨਾਂ ਦੇਸ਼ਾਂ 'ਚ, ਇਹ ਸਾਰਿਆਂ Qatar, ਬਹਿਰੀਨ, ਕੁਵੈਤ, ਸਾਰੇ ਦੇਸ਼ਾਂ ਦੇ ਸਿਮ ਵੀ ਆਪਦੇ ਕੋਲੇ ਰੱਖਦੇ ਆ ਤੇ ਸਾਰੇ ਦੇਸ਼ਾਂ ਦੀ ਕਰੰਸੀ ਵੀ ਆਪਣੇ ਕੋਲੇ ਰੱਖਦੇ ਆ, ਜਿੱਥੇ ਕਿਤੇ ਲੋੜ ਪੈਂਦੀ ਹੈ ਵਰਤ ਲੈਂਦੇ ਆ। ਇਹਦੀ ਤਾਂ ਯੂ ਏ ਈ ਦੀ ਤੇ Saudi ਦੀ ਕਰੰਸੀ ਤਾਂ ਸੇਮ ਜੀ ਆ ਲਗਭਗ,
ਬਰਾਬਰ, ਹਾਂਜੀ, ਬਰਾਬਰ।
ਹਾਂ, ਸੇਮ ਹੀ ਹੈ।
ਥੋੜੀ ਜਿਹੀ ਇਹਦੇ ਡਾਊਨ ਆ,
ਤਿੰਨ ਕੁ ਪੈਸਿਆਂ ਦਾ ਫਰਕ ਆ, ਦੋਵਾਂ ਤਿੰਨਾਂ ਦਾ ਫਰਕ ਆ
ਦੋ ਕੁ ਰੁਪਈਏ ਦਾ, ਦੋ ਕੁ ਰੁਪਈਏ ਦਾ ਫਰਕ।
ਦੋ ਤਿੰਨ ਰੁਪਏ ਦਾ ਫਰਕ ਹੈਗਾ।
ਹਾਂਜੀ।
ਪੈਸਿਆਂ ਦੇ ਆ, ਸੌ
ਪੈਸਿਆਂ 'ਚ ਫਰਕ ਆ ਰੁਪਈਆ ਜੀ।
ਨਹੀਂ, ਉਹ ਤਾਂ ਆਪਾਂ ਬਾਰਡਰ ਤੋਂ ਚੇਂਜ ਕਰੀਦੇ, ਉਹਦੇ
ਮਤਲਬ ਸੌ ਮਗਰ।
ਆਹ ਨਹੀਂ,
ਵਾਹਵਾ ਦਿੰਦੇ ਆ ਆਪਾਂ ਨੂੰ, ਹਜ਼ਾਰ ਦੇ ਵੀਹ ਵੀਹ ਕੁ ਰੁਪਈਏ ਦਾ ਫਰਕ ਪਾਉਂਦੇ ਨੇ।
ਉਹ ਤਾਂ ਫਿਰ ਉਹ ਉਨਾ ਹੀ ਹੋਏਗਾ ਨਾ, ਉਹ ਵਿੱਚੋਂ ਆਹ ਇੰਟਰਸਟ ਕੱਢਦੇ ਆ ਨਾ ਵਿੱਚੋਂ।
ਹਾਂ, ਆਪਾਂ ਕੱਢ ਉਹ ਆਪਣਾ ਕੱਢਣ ਵਿੱਚ ਵੈਸੇ ਕੁਝ ਪੈਸਿਆਂ ਦਾ ਫਰਕ ਇਹਨਾਂ ਦਾ Saudi ਦਾ।
ਹੂੰ ਚਲੋ ਚੱਲ ਧੰਨਵਾਦ ਬਾਈ, ਸਾਨੂੰ ਆਹ ਸੌਖਾ ਹੋ ਗਿਆ।
ਵੈਸੇ ਉਹ ਕੁਝ ਪੈਸਿਆਂ ਦਾ ਫਰਕ ਹੀ।
ਨਹੀਂ ਯਾਰ ਅਗਲੇ ਦੇਸ਼ 'ਚ ਜਾ ਕੇ ਖੱਜਲ ਖੁਆਰੀ ਵਾਹਵਾ ਕਰਦੇ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਸੌਖਾ Qatar ਵਾਲੇ ਸੌਖੇ ਹੀ ਆ,
ਨਹੀਂ, ਕੋਈ ਚੱਕਰ ਨਹੀਂ, welcome ਬਾਈ, ਜਦੋਂ ਮਰਜ਼ੀ।
ਹਾਂ ਹਾਂ Qatar ਵਾਲੇ ਫਲੈਕਸੀਬਲ ਜੇ ਵਾਹਵਾ, ਕਿਉਂਕਿ ਉਹ ਕਰਾ ਕੇ ਹਟੇ ਨਾ ਫੀਫਾ ਫੂਫਾ ਜਾਂ।
Qatar ਬਹਿਰੀਨ ਸੌਖੇ ਗੇਮਾਂ ਚੱਲਦੀਆਂ। ਨਹੀਂ, ਉਦਾਂ ਉਹਦੇ ਤੋਂ ਪਹਿਲਾਂ ਵੀ ਸੌਖੇ ਹੀ ਨੇ ਉਹ,
ਹਾਂ, ਫੀਫਾ ਹੋਇਆ।
ਹੂੰ
ਉਹਨਾਂ ਦਾ ਹਿਸਾਬ ਖੁੱਲ੍ਹਾ ਹੀ ਆ। ਬਹਿਰੀਨ ਵਾਲੇ ਤਾਂ ਸਾਰਿਆਂ ਨਾਲੋਂ ਸੌਖੇ ਨੇ।
ਠੀਕ,
ਹਾਂ, ਨਹੀਂ ਵਧੀਆ ਸਾਰੇ। ਬਾਕੀ ਤੁਹਾਨੂੰ ਆਪਣੇ ਬੰਦੇ ਹਰ ਕੰਟਰੀ 'ਚ ਮਿਲਣੇ ਆ।
ਸਾਰੇ ਕਿਤੇ,
ਮਿਲ ਜਾਣੇ ਆ।
ਨਹੀਂ, ਤੁਹਾਨੂੰ ਆਪ ਅੱਗੇ ਆ ਕੇ ਮਿਲਣਗੇ ਬੰਦੇ ਜਿੱਥੇ ਜਾਓਗੇ ਤੁਸੀਂ ਇੱਥੇ।
ਸਾਰੇ ਕਿਤੇ।
ਹਾਂਜੀ ਹਾਂਜੀ।
ਹਾਂ ਬਲਦੇਵ ਨੂੰ ਬੁਖਾਰ ਜਿਹਾ ਵਾਹਵਾ ਚੜਿਆ ਹੋਇਆ ਸੀਗਾ ਤੇ ਕਈ ਦਿਨ ਹੋ ਗਏ ਚੱਜ ਨਾਲ ਆਰਾਮ ਨਹੀਂ ਕੀਤਾ, ਤਾਂ ਕਰਕੇ ਟਰੱਕ ਤੇ ਰੱਖ ਕੇ, ਟਰੱਕ ਤੇ ਸਾਈਕਲ ਰੱਖ ਕੇ ਤੇ ਸਲਵੇ ਪਹੁੰਚਾਂਗੇ, ਉੱਥੇ ਕਮਰਾ ਲਵਾਂਗੇ, ਫਿਰ ਦੇਵ ਆਰਾਮ ਕਰੂ। ਬਾਬਾ ਦੀਪ ਸਿੰਘ ਹੋਣਾ ਦੀ ਫੋਟੋ ਮਝੈਲਾਂ ਦੇ ਗੱਡੀਆਂ ਦੇ ਸ਼ੀਸ਼ਿਆਂ ਤੇ। ਅਲਬੱਤਾ ਬਾਰਡਰ ਤੋਂ ਲੰਘ ਕੇ ਜਿਹੜੀ ਅਗਲਾ ਡੈਸਟੀਨੇਸ਼ਨ 'ਚ ਟਿਕਾਣਾ ਆਉਂਦਾ ਅਗਲਾ, ਉਹ ਸਲਵਾ, ਤੇ ਸਲਵਾ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਆ। ਸਲਵਾ ਤੱਕ ਸਾਰੇ ਕਿਤੇ ਇਹੋ ਜਿਹਾ ਮਾਰੂਥਲ ਦਿਸਦਾ Saudi Arabia. ਤੇ ਜਿਹੜਾ ਇਹ ਦੇਸ਼ Saudi Arabia, ਇਹ ਸਭ ਤੋਂ ਵੱਡਾ ਦੇਸ਼ ਆ ਇਹ ਸਾਰੇ ਅਰਬ ਦੇਸ਼ਾਂ ਦੇ ਵਿੱਚ। ਛੇ ਨੇ G C C country, Gulf Cooperative Council, ਉਹਦੇ ਚੋਂ ਸਭ ਤੋਂ ਵੱਡਾ ਦੇਸ਼ ਆ Saudi Arabia. ਤੇ ਬਹੁਤਾ ਖਾਲੀ ਪਿਆ ਇਹ, ਚਾਰ ਸੌ ਪੰਜ ਪੰਜ ਸੌ ਕਿਲੋਮੀਟਰ ਤੱਕ ਕੋਈ ਇੱਥੇ ਉਹ ਨਹੀਂ ਆਉਂਦਾ, ਕੋਈ ਟਿਕਾਣਾ ਨਹੀਂ ਆਉਂਦਾ। ਪੰਪ ਆਉਂਦੇ ਆ ਕੋਈ ਵਿਰਲੇ ਟਾਵੇਂ ਪੰਜਾਹ ਸੌ ਕਿਲੋਮੀਟਰ ਦੀ ਦੂਰੀ ਤੇ। ਆ ਬਾਈ ਦਾ ਨਾਮ ਬਿਕਰਮਜੀਤ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਐਵੇਂ ਹੀ ਆ ਬਾਈ? ਜਿਹੜੀ ਗੱਡੀ ਚਲਾਈ ਜਾਂਦੇ ਨੇ ਇਹ ਬਾਈ ਹੋਣੀ, ਗੱਡੀ ਇਹਨਾਂ ਦੀ ਆਪਦੀ ਆ ਇਹ, ਤੇ ਇਸ ਲੰਮੀਆਂ ਸੜਕਾਂ ਤੇ ਵਾਟਾਂ ਖਿੱਚੀ ਆਉਂਦੇ ਆ। ਇੱਥੇ ਇਹੋ ਜਿਹੇ ਟਿੱਬੇ ਵੀ ਬਣੇ ਹੋਏ ਆ ਰੰਬਲ ਦੇ, ਚਿੱਟੇ ਜਿਹੇ ਰੰਗ ਦੀ ਰੰਬਲ ਆ ਇਹ ਬਹੁਤੀ। ਗਾਂਹ ਉਹ ਕਾਲਸੀ ਵਾਲੇ ਪਹਾੜ ਵੀ ਆ ਗਏ। ਤੇ Saudi ਅਰੇਬੀਆ 'ਚ ਇਸ ਵੇਲੇ ਆਪਾਂ ਫਿਰਦੇ ਆ Saudi ਅਰੇਬੀਆ ਦੇ ਰਾਹਾਂ ਤੇ। ਇਹ ਦੇਸ਼ ਸਭ ਤੋਂ ਵੱਡਾ ਦੇਸ਼ ਆ ਅਰਬ ਦੇ ਮੁਲਕਾਂ ਦੇ ਵਿੱਚੋਂ। ਇਹਦੀਆਂ ਹੱਦਾਂ ਸਮੁੰਦਰਾਂ ਨਾਲ ਲੱਗ ਜਾਂਦੀਆਂ, ਰੈੱਡ ਸੀ ਨਾਲ ਲੱਗਦੀ ਆ ਤੇ ਇੱਧਰ ਪਰਸ਼ੀਅਨ ਗਲਫ ਨਾਲ। ਇਹ ਗੱਲਾਂ ਤਾਂ ਸਮਝ ਆਉਣਗੀਆਂ ਜੇ ਆਪਾਂ ਨਾਲੋਂ ਨਾਲ ਨਕਸ਼ਾ ਦੇਖਾਂਗੇ। ਬਾਕੀ ਜਿੰਨੇ ਵੀ ਹੋਰ ਦੇਸ਼ ਨੇ ਅਰਬ ਦੇ, ਸਾਰਿਆਂ ਨਾਲ ਇਹ ਹੱਦ ਸਾਂਝੀ ਕਰਦਾ। Kuwait, Bahrain, Qatar, Yemen, Oman, U A E, ਸਾਰਿਆਂ ਨਾਲ ਬਾਰਡਰ ਸਾਂਝੇ ਹੁੰਦੇ ਆ ਇਹਦੇ। ਤੇ you U A E ਨਾਲ ਇਹਦਾ ਇੱਕੋ ਹੀ ਬਾਰਡਰ ਖੁੱਲਦਾ, ਜਿੱਥੋਂ ਆਪਾਂ ਕੱਲ ਦਾਖਲ ਹੋਏ ਆ ਅਲਬਤਾ ਤੋਂ।
ਵੱਡਾ ਹੋਣੇ ਕਰਕੇ ਇੱਕ ਗੱਲ ਹੋਰ ਵੀ ਆ, ਇਹਦੇ ਕੋਲ ਤੇਲ ਵੀ ਹੈਗਾ ਤੇ ਹੋਰ ਵੀ ਕਈ ਹੈਗਾ ਵਾਹਵਾ ਚੀਜ਼ਾਂ ਨੇ, ਤਾਂ ਕਰਕੇ ਅਮੀਰ ਆ। ਅਸਲ ਦੇ ਵਿੱਚ ਇਹ ਆਪਦੇ ਆਪ 'ਚ ਜਿਹੜਾ Saudi ਆ, ਇਹ ਸਾਰੇ ਗਲਫ ਦਾ ਇੱਕ ਸਰਪੰਚ ਹੈ। ਖੇਤਰਫਲ ਦੇ ਪੱਖ ਤੋਂ ਵੀ ਆ ਤੇ ਤੇਲ ਤੱਪੇ ਦੇ ਪੱਖ ਤੋਂ ਵੀ ਆ। ਉਦੋਂ ਵੀ ਖਾਸ ਗੱਲ ਆ ਵੀ ਮੱਕਾ ਇੱਥੇ ਆ। ਮੱਕਾ ਵੱਡਾ, ਸਾਰੇ ਦੁਨੀਆ ਭਰ ਦੇ ਜਿੱਥੇ ਕਿਤੇ ਵੀ ਮੁਸਲਮਾਨ ਰਹਿੰਦੇ ਆ, ਉਹ ਇੱਥੇ ਉਮਰਾ ਕਰਨ ਆਉਂਦੇ ਆ, ਹੱਜ ਕਰਨ ਆਉਂਦੇ ਆ, ਤਾਂ ਕਰਕੇ ਵੀ ਖਾਸੀ ਚੜ੍ਹਾਈ ਵਾਲੀ ਗੱਲਬਾਤ ਆ। ਇਹਨੂੰ ਕਿਹਾ ਜਾਂਦਾ K S A, Kingdom of Saudi Arabia. ਇਕੱਲਾ Saudi ਅਰੇਬੀਆ ਨਹੀਂ, ਜਦੋਂ ਕਦੇ ਅਫੀਸ਼ੀਅਲ ਲਿਖਿਆ ਹੁੰਦਾ ਤਾਂ ਕੇ ਐਸ ਏ ਲਿਖਿਆ ਹੁੰਦਾ। ਇਹ ਉਸੇ ਤਰ੍ਹਾਂ ਜਿਵੇਂ ਇੰਡੀਆ ਦੀ ਗੱਲ ਕਰੀਏ ਤਾਂ ਇਕੱਲਾ ਜਿੱਥੇ ਕੋਈ ਅਫੀਸ਼ੀਅਲ ਜਿਹੀ ਗੱਲ ਹੋਵੇ ਤਾਂ ਉੱਥੇ ਲਿਖਿਆ ਹੁੰਦਾ ਰਿਪਬਲਿਕ ਆਫ ਇੰਡੀਆ, ਜਿਵੇਂ ਆ ਪਾਸਪੋਰਟ ਤੇ ਲਿਖਿਆ ਹੋਇਆ। ਤੇ ਜਿਹੜੇ ਆਪਣੇ ਪੰਜਾਬੀ ਭਰਾ ਇੱਧਰ ਨੂੰ ਚੱਲਦੇ ਆ, ਕੋਈ ਵੀ ਹੋਇਆ, ਕਿਸੇ ਵੀ ਦੇਸ਼ ਦਾ ਹੋਵੇ, ਆ ਵੱਡੇ ਪਾਸਪੋਰਟ ਲੈਂਦੇ ਆ, ਜਿਹਨੂੰ ਜੰਬੋ ਪਾਸਪੋਰਟ ਕਹਿੰਦੇ ਆ। ਆਮ ਜਿਹੜਾ ਪਾਸਪੋਰਟ ਹੁੰਦਾ ਉਹਦੇ ਚੌਂਤੀ ਪੇਜ ਹੁੰਦੇ ਆ ਆਪਣੇ, ਤੇ ਇਹਨਾਂ ਪਾਸਪੋਰਟਾਂ ਤੇ ਚੌਂਹਠ ਚੌਂਹਠ ਪੇਜ ਹੁੰਦੇ ਆ। ਜਦੋਂ ਵੀ ਇਹ ਦੇਸ਼ ਤੋਂ ਹੱਦ ਲੰਘਦੇ ਆ ਤੇ ਇਹਨਾਂ ਪਾਸਪੋਰਟਾਂ ਤੇ ਐ ਮੋਹਰਾਂ ਲਾਈਆਂ ਜਾਂਦੀਆਂ। ਇਹ ਬਾਈ ਹੋਰੀ ਕਹਿੰਦੇ ਵੀ ਸਾਡੇ ਤਿੰਨ ਤਿੰਨ ਚਾਰ ਚਾਰ ਪਾਸਪੋਰਟ ਇਹੋ ਜਿਹੇ ਭਰ ਚੁੱਕੇ ਆ ਪਹਿਲਾਂ, ਉਹ ਆਪਦੇ ਇਹ ਕੈਂਸਲ ਹੋ ਜਾਂਦਾ ਅੰਬੈਸੀ ਤੋਂ, ਤੇ ਐਂ ਕਰਕੇ ਇਹ ਮੋਹਰਾਂ ਲਾਉਂਦੇ ਆ। ਹਰੇਕ ਵਾਰ ਮੋਹਰ ਲਾਉਂਦੇ ਆ, ਗੱਡੀ ਦਾ ਐਕਸਰਾ ਕਰਦੇ ਆ, ਬੰਦੇ ਦੀ ਜਾਂਚ ਪੜਤਾਲ ਕਰਦੇ ਆ, ਗੱਡੀਆਂ 'ਚ ਪਿਆ ਪਾਣੀ ਡੋਲ੍ਹ ਦਿੰਦੇ ਆ, ਪੂਰਾ ਐਨ ਨਿਰੀਖਣ ਕਰਕੇ ਫਿਰ ਗਾਂਹ ਨੂੰ ਭੇਜਦੇ ਆ। ਪਹਿਲਾਂ ਇਹ ਟਿਕਟਾਂ ਲਾਉਂਦੇ ਹੁੰਦੇ ਸੀ Saudi ਅਰੇਬੀਆ ਵਾਲੇ, ਹੁਣ ਟਿਕਟ ਨਹੀਂ, ਹੁਣ ਸਿੱਧਾ ਮੋਹਰ ਲਾਉਂਦੇ ਆ ਇਹ। ਬਾਈ, ਜਿਹੜੇ ਤੁਹਾਡੇ ਕੋਲ ਵੀਜ਼ੇ ਲਏ ਹੋਏ ਆ ਤੁਸੀਂ ਇਸ ਦੇਸ਼ ਦੇ, ਤੁਹਾਡਾ ਵੀਜ਼ਾ ਕਿਹੜਾ, ਸਾਲ ਵਾਲਾ ਵੀਜ਼ਾ ਜਾਂ ਹਰ ਵਾਰ ਨਵਾਂ ਲੈਣਾ ਪੈਂਦਾ ਤੁਹਾਨੂੰ ਕੁਛ?
ਸਾਡਾ ਵੀ ਜੀ ਸਾਲ ਬਾਅਦ ਵੀਰਾ, ਇੱਕ ਸਾਲ।
ਇੱਕ ਸਾਲ ਵਾਲਾ ਟੂਰਿਸਟ ਵੀਜ਼ਾ ਹੀ ਆ ਬਸ, ਸਾਡਾ ਵੀ ਉਹੀ ਵੀਜ਼ਾ, ਇੱਕੋ ਜਿਹੇ ਵੀਜ਼ੇ ਆ ਵੀਰੇ ਆਪਣੇ ਇੱਥੇ ਬਾਈ।
ਹਾਂਜੀ ਹਾਂਜੀ, ਟੂਰਿਸਟ ਵੀ ਹੈ।
ਘੰਟੇ ਡੇਢ ਘੰਟੇ ਦੀ ਵਾਟ ਕੱਢ ਕੇ ਸਲਵਾ ਪਹੁੰਚ ਗਏ। ਆਹ ਸੜਕ ਜਾਂਦੀ ਆ Qatar ਵੱਲ ਨੂੰ, ਜਿਹੜੀ ਇੱਧਰ ਨੂੰ ਮੁੜਦੀ ਆ। Qatar ਦਾ ਬਾਰਡਰ ਇੱਥੇ ਨਾਲ ਹੀ ਆ, ਕੋਈ ਮੇਰੇ ਖਿਆਲ ਚ ਕੋਈ ਚਾਰ ਪੰਜ ਕਿਲੋਮੀਟਰ ਹੀ ਹੋਣਾ ਇੱਥੋਂ। ਤੇ ਆਹ ਸੜਕ ਜਾਂਦੀ ਆ ਦਮਾਮ ਵੱਲ, ਯੂ ਇਹਦੇ ਵਿੱਚ ਹੀ ਫਿਰਦੀ ਆ ਆਕੀ Saudi ਅਰੇਬੀਆ ਦੇ ਵਿੱਚ, ਤੇ ਗਾਂਹ ਜਾ ਕੇ ਬਹਿਰੀਨ ਦਾ ਬਾਰਡਰ ਆ ਜਾਂਦਾ। ਵਾਹਵਾ ਗਾਂਹ ਦਮਾਮ ਤੋਂ ਮੁੜਦਾ ਉਹ ਰਾਹ। ਤੇ ਇੱਥੇ ਆ ਪਾਰਕਿੰਗ ਪੂਰਕਿੰਗ ਤੇ ਖੁੱਲ੍ਹਾ ਡੁੱਲਾ ਥਾਂ ਬਣਾਇਆ ਹੋਇਆ। ਬਹੁਤ ਲੰਮੀ ਉਜਾੜ ਤੋਂ, ਮਾਰੂਥਲ ਤੋਂ ਬਾਅਦ ਇਹੋ ਜਿਹਾ ਥਾਂ ਆਉਂਦਾ ਇੱਥੇ।
ਮੇਰੇ ਨਾਲ ਦਸ ਸਾਲਾਂ ਪਹਿਲਾਂ ਜਾਂਦੇ ਰਹੇ ਕੋਈ ਐਕਸਾਈਜ਼ ਬ੍ਰਿਗੇਡ।
ਉਹ ਰੋਟੀ ਦਾਣੇ ਪਾਣੀ ਦੀਆਂ ਗੱਲਾਂ ਸਾਰੀਆਂ, ਕੌਣ ਕਿਸੇ ਦਾ ਖਾਂਦਾ, ਆਪੋ ਆਪਣਾ ਚੌਦਾ ਬੰਦਾ ਤੁਰਿਆ ਫਿਰਦਾ ਹੈ। ਤੇ ਨਹੀਂ ਉਹ ਪਿੰਡ ਜਾ ਕੇ ਥੋੜੀ ਪੈ ਜਾਣਾ ਸੀ ਆਪਾਂ, ਕਿਉਂ ਬਈ?
ਬਿਲਕੁਲ ਬਾਈ, ਐਂ ਰਾਹਾਂ 'ਚ ਹੀ ਮੇਲੇ ਹੁੰਦੇ ਆ।
ਹਾਂ, ਰਾਹਾਂ 'ਚ ਮੇਲੇ।
ਜਿਹੜੀਆਂ ਗੱਡੀਆਂ ਗੱਡੀਆਂ ਤੇ ਆਪਾਂ ਆਏ ਆ, ਇਹ ਤਿੰਨ ਚਾਰ ਗੱਡੀਆਂ ਨੇ ਤੇ ਸਾਰੇ ਵੀਰ ਭਰਾ ਐ ਰਲ ਕੇ ਆਪਦਾ ਇੱਥੇ ਖਾਣ ਪੀਣ ਕਰਦੇ ਆ। ਆ ਚੁੱਲ੍ਹਾ ਚੌਂਕਾ ਸਾਰਾ ਕੁਝ ਰੋਟੀ ਟੋਕ ਰਲ ਕੇ ਬਣਾ ਲੈਂਦੇ ਆ ਤੇ ਆਪਦਾ ਖਾ ਲੈਂਦੇ ਆ। ਬਾਕੀ ਨਾਲ ਪੈਕ ਵੀ ਕਰ ਲੈਂਦੇ ਹੋ ਬਾਈ ਨਾਲ ਨਾਲ ਲਿਜਾਣ ਜੋਗਾ?
ਨਹੀਂ, ਬਸ ਤਾਜ਼ੀ ਬਣਾ ਕੇ ਖਾ ਲਈਦੀ ਹੈ ਜਦੋਂ ਦਿਲ ਕਰ ਗਿਆ।
ਤਾਂ ਜੀ ਸਹੀ ਹੈ ਯਾਰ।
ਕੱਲੀ ਦਾਲ ਸਬਜ਼ੀ ਪਹਿਲਾਂ ਵੱਧ ਬਣਾ ਲਈਦੀ ਆ ਤਿੰਨਾਂ ਚੌਂ ਡੰਗਾਂ ਦੀ,
ਹਾਂ, ਉਦੋਂ ਵੀ ਸੋਹਣੀ ਗੱਲ ਆ ਵੀ ਆਟਾ ਉਟਾ ਲੈ ਕੇ ਆਉਂਦੇ ਨੇ ਇਹ।
ਸਭ ਕੁਝ ਫਰੈਸ਼ ਮਿਲ ਜਾਂਦਾ।
ਨਹੀਂ, ਇੱਥੇ ਸਾਰਾ ਇਹ ਮੈਦਾ ਹੀ ਚੱਲਦਾ ਸਾਰੇ ਪਾਸੇ। ਇਹ ਬਾਈ ਹੁਣਾਂ ਨਾਲ ਬੱਤੇ ਬਾਰਡਰ ਤੋਂ ਲੈ ਕੇ ਆਪਾਂ ਇੱਥੋਂ ਤੀਕ ਆਏ, ਇਕੱਠਿਆਂ ਲੰਗਰ ਪ੍ਰਸ਼ਾਦਾ ਛਕਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ।
ਤੇ ਕੋਈ ਗੱਲ ਨਹੀਂ, welcome ਵੀਰੇ।
ਹਾਂ, welcome. Okay ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ।
ਧਿਆਨ ਰੱਖੋ ਆਪਣਾ।
ਚੰਗਾ ਬਿਕਰਮਜੀਤ, ਓਕੇ ਬਾਈ।
ਬਾਕੀ ਜਦੋਂ ਵੀ ਗੱਲਬਾਤ ਮੈਸੇਜ ਮਾਰਿਓ ਉਹਦੇ।
ਬਸ ਤੁਹਾਡੇ ਆਸਰੇ ਉੱਡਦੇ ਆ ਬਾਈ।
ਨਹੀਂ ਨਹੀਂ, ਕੋਈ ਮੇਰਾ ਭਰਾ।
ਹਾਂ, ਠੀਕ ਆ ਵੀਰੇ। Saudi ਅਰਬ ਦੇ ਇਹ ਪਾਸੇ ਦੇ ਵਿੱਚ ਟੂਰਿਸਟ ਕਦੇ ਨਹੀਂ ਆਉਂਦੇ, ਕਿਉਂਕਿ ਇਹ ਬਾਰਡਰ ਵਾਲਾ ਇਲਾਕਾ ਤੇ ਟਰੱਕਾਂ ਦੀ ਭਰਮਾਰ ਆ, ਤੇ ਜਿਹੜੀਆਂ ਮੁੱਖ ਥਾਵਾਂ ਦੇਖਣ ਵਾਲੀਆਂ ਉਹ ਰਿਆਦ, ਜਿੱਦਾ, ਮੱਕਾ, ਮਦੀਨਾ, ਉਹ ਵੱਡੇ ਸ਼ਹਿਰ ਨੇ। ਤੇ ਇੱਥੇ ਹੋਟਲ ਹਾਟਲ ਹੈ ਨਹੀਂ। ਉਹ ਇੱਕ ਪੈਟਰੋਲ ਪੰਪ ਤੇ ਕਮਰੇ ਬਣੇ ਹੋਏ ਪੁੱਛਿਆ ਅਸੀਂ, ਉਹ ਕਹਿੰਦਾ ਵੀ ਉਹ ਸਾਰੇ ਇਹਨਾਂ ਨੇ Saudi ਅਰੇਬੀਅਨ ਨੇ ਕਿਰਾਏ ਤੇ ਲਏ ਹੋਏ ਆ, ਜਿਹੜੇ ਇੱਥੇ ਕਸਟਮ ਵਿਭਾਗ ਵਾਲੇ ਕੋਈ ਹੋਣਾ ਹਿਸਾਬ ਕਿਤਾਬ ਇਹਨਾਂ ਦਾ। ਅਸੀਂ ਕੋਈ ਕਮਰਾ ਲੱਭਦੇ ਆ, ਸਮਾਂ ਦੁਪਹਿਰ ਦਾ ਇੱਕ ਡੇਢ ਦਾ ਹੋਇਆ, ਬਲਦੇਵ ਨੇ ਆਰਾਮ ਕਰਨਾ ਤੇ ਉਹ ਸਾਹਮਣੇ ਪੁਲਿਸ ਵਾਲੇ ਵੀ ਖੜੇ ਆ, ਪਤਾ ਨਹੀਂ ਕੀ ਕਹਿਣਗੇ। ਇਹ Saudi ਅਰਬ ਦੇ ਵਿੱਚ ਇਹਨਾਂ ਨਾਲ ਨਵਾਂ ਵਾਹ ਪਊਗਾ ਲੱਗਦਾ ਹੁਣ। ਯੂ ਏ ਈ ਤੇ Saudi ਅਰਬ ਦੀ ਇਹ ਵੱਡੀ ਸੜਕ ਆ ਬਾਰਡਰ ਤੇ, ਜਿੱਥੇ ਸਾਰਾ ਸਾਧਨ ਟੱਪਦਾ, ਟਰੱਕ ਕਾਰਾਂ ਟੱਪਦੇ ਆ, ਤੇ ਇਹ ਦੋ ਲੇਨ ਹੀ ਆ, ਮਤਲਬ ਕਿ ਇੱਕ ਟਾਈਮ ਬਰਾਬਰ ਸਿਰਫ ਦੋ ਗੱਡੀਆਂ ਚੱਲਦੀਆਂ ਨੇ, ਤੇ ਬਾਹਰਲੀ ਲੇਨ 'ਚ ਟਰੱਕ ਚੱਲਦਾ, ਅੰਦਰਲੇ ਪਾਸੇ ਕਾਰ ਚੱਲਦੀ ਆ। ਠੀਕ ਆ, ਕਹਿੰਦਾ ਭਾਬੀ ਦੇਸ਼ ਹਜੇ ਥੋੜਾ ਜਿਹਾ ਕਰੀ ਜਾਂਦਾ ਤਰੱਕੀ, ਨਹੀਂ ਤਾਂ ਬਾਰਡਰ ਦੇ ਕੋਲੇ ਤਾਂ ਹਰੇਕ ਦੇਸ਼ ਬਾਹਲੀਆਂ ਸੜਕਾਂ ਬਣਾ ਕੇ ਰੱਖਦਾ ਹੁੰਦਾ ਵੀ ਉੱਥੋਂ ਭਾਈ ਟ੍ਰੈਫਿਕ ਨੇ ਆਉਣਾ ਜਾਣਾ ਹੁੰਦਾ, ਥੋੜੀ ਸਖਿਆਈ ਰਹੇ। ਹਾਂ, ਬਾਕੀ ਵੱਡਾ ਵੀ ਬਹੁਤ ਆ, ਜਿੰਨਾ ਘਰ ਵੱਡਾ ਹੋਵੇ ਓਨਾ ਸੁੰਭਰਨਾ ਵੀ ਔਖਾ, ਇਹ ਵੀ ਗੱਲ ਹੈ।
ਸਾਹਮਣੇ ਲੱਗੇ ਬੋਰਡ ਤੇ ਲਿਖਿਆ ਹੋਇਆ ਸਲਬਾ Qatar. ਇੱਥੇ ਤਿੰਨ ਦੇਸ਼ਾਂ ਦੇ ਨਾਂ ਲਿਖੇ ਹੋਏ ਨੇ। ਯੂ ਏ ਈ ਨੂੰ ਵੀ ਇਹੀ ਰਾਹ ਜਾਂਦਾ, ਓਮਾਨ ਨੂੰ ਵੀ ਤੇ Qatar ਨੂੰ ਵੀ। ਆਹ ਸਾਹਮਣੇ ਜਿਹੜਾ ਗੋਲ ਘੇਰਾ ਬਣਿਆ ਇਹ ਚੌਂਕ ਆ, ਚੌਂਕ ਤੋਂ ਅੱਡੋ ਅੱਡੀ ਇਹ ਦੇਸ਼ਾਂ ਦੇ ਰਾਹ ਪਾੜਦੇ ਆ। ਤੇ ਉਹ ਗੱਡੀ ਖੜੀ ਆ ਨੌਂ ਇੱਕ ਇੱਕ, ਨੌ ਸੌ ਗਿਆਰਾਂ, ਪੁਲਿਸ ਵਾਲਾ ਦੇ ਪਿਆ ਝਾਕਦਾ ਆਪਣੇ ਵੱਲ ਵੀਰ। ਉਦੋਂ ਗਾਹਾਂ ਵੀ ਪੁਲਿਸ ਵਾਲਾ ਖੜਾ। ਇਹ ਦੋ ਤਿੰਨ ਦੇਸ਼ਾਂ ਦਾ ਬਾਰਡਰ ਲੱਗਦਾ ਹੋਣਾ ਕਰਕੇ ਇੱਥੇ ਗਸ਼ਤ ਰੱਖਦੇ ਆ ਇਹ।
ਇਹਦੀ ਲਾਉਂਡਰੀ ਵਾਲੇ ਸਾਰੇ ਧੂਏ।
ਆਓ ਸੀ ਲਾਉਂਡਰੀ ਕੋਲ ਹੀ ਆ, ਫੜਾਉਣੇ ਆ ਲੀੜੇ ਉਹਨੂੰ ਵੀ। ਆਪਾਂ ਆਪਾਂ ਉਸੇ ਥਾਂ ਤੇ ਖੜੇ ਆ ਜਿੱਥੇ ਇਹ ਸਾਰੇ ਦੇਸ਼ਾਂ ਨੂੰ ਅੱਡੋ ਅੱਡੀ ਰਾਹ ਪਾੜਦਾ ਇੱਕੋ ਥਾਂ ਤੋਂ। ਤੇ ਇੱਥੇ ਅਸੀਂ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਆ। ਪੁਲਿਸ ਵਾਲੇ ਹੋ ਗਏ ਜਾਂ ਜਦੋਂ ਕੱਲ੍ਹ ਦਾਖਲ ਹੋਏ ਆ ਇਹ ਦੇਸ਼ ਦੇ ਵਿੱਚ, ਇਹਨਾਂ ਨੂੰ ਦੂਜੀ ਬੋਲੀ ਕੋਈ ਨਹੀਂ ਆਉਂਦੀ, ਸਿਰਫ ਇਹ ਅਰਬੀ ਬੋਲੀ 'ਚ ਗੱਲ ਕਰਦੇ ਆ। ਅਸੀਂ ਮਾੜੀ ਮੋਟੀ ਅੰਗਰੇਜ਼ੀ ਕੀਤੀ, ਵਿੱਚ ਕੋਈ ਇੱਕ ਅੱਧਾ ਅਫਸਰ ਸੀ ਜਿਹਨੇ ਮਾੜੀ ਮੋਟੀ ਸਾਡੇ ਨਾਲ ਗੱਲਬਾਤ ਕੀਤੀ ਸੀਗੀ। ਹੁਣ ਆਹ ਪੁਲਿਸ ਵਾਲੇ ਨੂੰ ਦੱਸਿਆ ਸੀ ਭਾਈ ਵੀ ਕਮਰਾ ਚਾਹੀਦਾ, ਬੰਦਾ ਸਾਡਾ ਢਿੱਲਾ ਥੋੜ੍ਹਾ ਜਿਹਾ, ਤੇ ਪੁਲਿਸ ਵਾਲਾ ਸਾਨੂੰ ਕਹਿੰਦਾ ਵੀ ਕਹਿੰਦਾ ਵੀ ਮੈਨੂੰ ਸਿਰਫ ਅਰਬੀ ਅਰਬੀ ਆਉਂਦੀ ਆ। ਉਹਦੀ ਗੱਲਬਾਤ ਸੁਣ ਕੇ ਫਿਰ ਐਂ ਜੇ ਇੱਧਰ ਜਿਹੇ ਨੂੰ ਆ ਗਏ, ਕਮਰੇ ਇੱਥੇ ਕਿਤੇ ਨਹੀਂ ਹੈਗੇ। ਉਹੀ ਗੱਲ ਆ ਵੀ ਇਸ ਇਲਾਕੇ 'ਚ ਲੋਕ ਘੁੰਮਣ ਨਹੀਂ ਆਉਂਦੇ, ਤਾਂ ਕਰਕੇ ਜਿੱਥੇ ਘੁੰਮਣ ਆਉਣਗੇ ਉੱਥੇ ਹੋਟਲ ਹੋਣਗੇ। ਤੇ ਜਿਹੜੇ ਟਰੱਕਾਂ ਵਾਲੇ ਹੁੰਦੇ ਆ ਉਹਦੇ ਟਰੱਕਾਂ 'ਚ ਰੁ- ਰੁ- ਰੁਕ ਜਾਂਦੇ ਆ, ਬਹਿ ਜਾਂਦੇ ਆ। ਇੱਥੇ ਟੈਂਟ ਲਾਉਣੇ ਆ। ਸਮਾਂ ਹਜੇ ਦੁਪਹਿਰ ਦਾ ਦੋ ਕੁ ਵਜੇ ਹੋਣਗੇ। ਆਰਾਮ ਰੂਮ ਹੋ ਜਾਊਗਾ ਨਾਲੇ ਸਮਾਰ ਕੇ, ਤੇ ਨਾਲੇ ਇੱਥੇ ਲੀੜੇ ਧੋਣ ਵਾਲਾ, ਇੱਥੇ ਲਾਉਂਡਰੀ ਬਣੀ ਹੋਈ ਆ। ਇਹੋ ਜਿਹੇ ਕੰਮ ਕਰਦੇ ਆ ਜਿਹੜੇ। ਤੇ ਇਹ ਇੱਥੇ ਆ ਬਲਦੇਵ ਨੇ ਕੱਢ ਲਿਆ ਉਹਦਾ ਟੈਂਟ। ਥੋੜ੍ਹੀ ਜਿਹੀ ਹਵਾ ਜੀ ਤਾਂ ਪਊਗੀ, ਪਰ ਇੰਨਾ ਵੀ ਪਾਸੇ ਆ ਸਾਰੇ ਕਾਸੇ ਤੋਂ। ਆ ਵੱਡੀ ਸਾਰੀ ਮਾਰਕੀਟ ਜੀ ਸੀਗੀ, ਅਸੀਂ ਇਹਦੇ ਪਿਛਲੇ ਪਾਸੇ ਆ ਗਏ ਵੀ ਚੱਲ ਇੱਥੇ ਫਿਰ ਟਿਕਾਅ ਨਾਲ ਬੈਠੇ ਰਹਾਂਗੇ। ਦੇਵਾ ਇਕੱਠੇ ਲਾ ਲਈਏ। ਮੈਟ ਕਰੀ ਦੇ ਪਾਸੇ ਬਾਈ,
ਐਂ ਉੱਡਣਗੇ, ਤੂੰ ਲਾਉਣੀ ਸੀ।
ਮੂੰਹ ਦੂਜੇ ਪਾਸੇ ਕਰ ਦਿੰਨੇ ਆ।
ਐ ਹਵਾ ਨਾ ਕ੍ਰਾਸ ਹੋ ਜਾਂਦੀ ਵਿੱਚ ਦੀ, ਜਾਲੀ ਲੱਗੀ ਐ ਸਿੱਧੀ ਲਾਫ ਵੱਜਦੀ ਆ।
ਇਹ ਐਂ ਕਰ ਲਾਂ, ਐਂ ਮੂੰਹ ਜੋੜ ਲਈਏ।
ਐ ਹਵਾ ਵਿੱਚ ਕ੍ਰਾਸ ਹੋ ਜਾਂਦੀ ਆ। ਉਹ ਥੱਲੇ ਉਹਦੇ ਤੋਂ।
ਹਾਂ ਅਸੀਂ ਜਿਹੜੇ ਹਿਸਾਬ ਨਾਲ ਤਿਆਰ ਕਰੀਦਾ। ਚੈੱਕ ਟੈਂਪਰੇਚਰ ਭਾਵੇਂ ਦੀ ਚੌਵੀ ਪੱਚੀ ਡਿਗਰੀ ਆ, ਪਰ ਠੰਡ 'ਚ ਪੂਰੀ ਲੱਗਦੀ ਆ ਹੱਥ ਦੇ ਤੜਕੇ ਤਾਂ। ਐਂ ਜਦੋਂ ਠੰਡੀ ਹਵਾ ਵੱਜਦੀ ਆ, ਸਮੁੰਦਰ ਵੱਲੋਂ ਆਉਂਦੀ ਆ, ਸੀਤ ਚੜ੍ਹਦੀ ਆ ਪੂਰੀ। ਚਲੀਏ ਭਾਜੀ, ਦਈਏ ਗੇੜਾ ਮਾੜਾ ਮੋਟਾ ਖਾਣ ਪੀਣ ਨੂੰ ਕਿਸੇ ਪਾਸੇ ਨੂੰ।
ਬੰਦੇ ਨਾ ਬੇਲੀ ਮਾਰਕੀਟ ਚ ਬਈ।
ਹਾਂ, ਅੱਜ ਦੀ ਰਾਤ ਆਪਾਂ ਇਹ ਜਗ੍ਹਾ ਤੇ ਰਵਾਂਗੇ। ਇਹ ਜਗ੍ਹਾ ਜਿਹੜਾ ਬੱਤਾ ਬਾਰਡਰ ਆ ਇਹਦਾ ਯੂ ਏ ਈ ਤੇ Saudi ਅਰੇਬੀਆ ਦਾ, ਉਹ ਬਾਰਡਰ ਤੋਂ ਆਪਾਂ ਇੱਕ ਸੌ ਵੀਹ ਤੀਹ ਕਿਲੋਮੀਟਰ ਦੂਰ Saudi ਅਰੇਬੀਆ ਵਿੱਚ ਆ ਕੇ ਖੜ੍ਹੇ ਹਾਂ। Qatar ਜਾਵਾਂਗੇ ਆਪਾਂ ਕੱਲ੍ਹ ਨੂੰ। Qatar ਦੋਹਾ ਮੇਰੇ ਖਿਆਲ 'ਚ ਸੌ ਕੁ ਕਿਲੋਮੀਟਰ ਦੂਰ ਹੋਣਾ ਇਸ ਜਗ੍ਹਾ ਤੋਂ ਜਿੱਥੇ ਇਸ ਵੇਲੇ ਆਪਾਂ ਖੜ੍ਹੇ ਹਾਂ। ਬਾਰਡਰ ਨੇੜੇ ਹੀ ਆ। ਅਤੇ ਇੱਥੇ ਮੇਰੇ ਖਿਆਲ 'ਚ ਕੋਈ ਏਸ਼ੀਆ ਕੱਪ ਚੱਲ ਰਿਹਾ ਇਹਦੇ ਵਿੱਚ, Qatar ਦੇ ਵਿੱਚ, ਤਾਂ ਕਰਕੇ ਜਿਹੜਾ ਹੋਟਲ ਅੱਜ ਦੁਪਹਿਰੇ ਲੱਭਦੇ ਸੀ ਕਮਰਾ, ਸਾਰਾ ਕੁਝ ਇੱਥੇ ਬੁੱਕ ਆ। Qatar ਨੂੰ ਦੇਖਾਂਗੇ, Qatar ਦੀ ਰਾਜਧਾਨੀ ਦੋਹਾ। ਬਾਕੀ Qatar ਛੋਟਾ ਜਿਹਾ ਦੇਸ਼ ਹੀ ਆ, ਕੋਈ ਬਹੁਤਾ ਵੱਡਾ ਨਹੀਂ, ਇੱਕ ਟਾਪੂ ਆ। Qatar ਦੇਖਣ ਤੋਂ ਬਾਅਦ Qatar 'ਚ ਆਪਣੇ ਬਹੁਤ ਸਾਰੇ ਵੀਰ ਭਰਾ ਉੱਥੋਂ ਦੇ ਮੈਸੇਜ ਕਰਦੇ, ਜਿਹੜੇ ਆਪਣੇ ਉੱਥੇ ਬੰਦੇ ਕੋਈ ਰਹਿੰਦੇ ਆ, ਬੜੇ ਸਮੇਂ ਦੇ ਸੁਨੇਹੇ ਭੇਜੀ ਜਾਂਦੇ। ਜਦੋਂ ਤੋਂ ਅਸੀਂ ਓਮਾਨ ਤੋਂ ਇਹ ਸਫ਼ਰ ਸ਼ੁਰੂ ਕੀਤਾ, ਉਦੋਂ ਦੇ ਆਪਣੇ ਉਹ ਲਿੰਕ ਦੇ ਵਿੱਚ ਹੈਗੇ ਨੇ। Qatar 'ਚ ਜਾਵਾਂਗੇ, ਆਪਣੇ ਬੇਲੀਆਂ ਨੂੰ ਮਿਲਾਂਗੇ, ਥਾਵਾਂ ਦੇਖਾਂਗੇ, ਉਦੋਂ ਬਾਅਦ ਦੁਬਾਰੇ ਫਿਰ ਇੱਧਰ ਨਿਕਲਾਂਗੇ ਇਸੇ ਚੌਂਕ 'ਤੇ ਜਿੱਥੇ ਆਪਾਂ ਚੌਂਕ 'ਤੇ ਅੱਜ ਖੜ੍ਹੇ ਹਾਂ। ਇੱਥੋਂ ਫਿਰ ਦਮਾਮ, ਦਮਾਮ ਤੋਂ ਬਹਿਰੀਨ ਅਤੇ ਬਹਿਰੀਨ ਤੋਂ ਦੁਬਾਰੇ ਫਿਰ Saudi ਅਰਬ ਦੇ ਵਿੱਚ ਵੜਾਂਗੇ। Saudi ਅਰਬ ਨੇ ਜਿਹੜਾ ਆਪਾਂ ਨੂੰ ਵੀਜ਼ਾ ਦਿੱਤਾ, ਇਹ ਇੱਕ ਸਾਲ ਦਾ ਵੀਜ਼ਾ ਅਤੇ ਮਲਟੀਪਲ ਐਂਟਰੀਜ਼। ਮਲਟੀਪਲ ਐਂਟਰੀ ਤਾਂ ਹੀ ਹੁੰਦੀਆਂ ਕਿਉਂਕਿ ਇਹਦੀ ਕਈ ਦੇਸ਼ਾਂ ਨਾਲ ਹੱਦ ਹੱਦ ਲੱਗਦੀ, ਜਦੋਂ ਬੰਦੇ ਨੇ ਐਂ ਘੁੰਮਣਾ ਹੁੰਦਾ, ਲਾਂਘਾ ਟਾਪਾ ਕਰਨਾ ਪੈਂਦਾ। ਅਤੇ ਬਾਕੀ ਕੁਵੈਤ, ਜਿਹੜਾ ਕੁਵੈਤ ਬਾਰੇ ਜਾਣਕਾਰੀ ਲਈ ਆ, ਕੁਵੈਤ ਟੂਰਿਸਟ ਵਾਸਤੇ ਹਜੇ ਨਹੀਂ ਖੁੱਲ੍ਹਿਆ। ਕੁਵੈਤ ਸਿਰਫ ਉਹਨਾਂ ਵਾਸਤੇ ਖੁੱਲ੍ਹਿਆ ਜਿਹੜੇ ਉੱਥੇ ਬਿਜ਼ਨਸ ਕਰਨ ਜਾਂਦੇ ਆ। ਕੁਵੈਤ ਕਹਿੰਦਾ ਵੀ ਭਾਈ ਸਾਡੇ ਕੋਲ ਕੰਮ ਕਰਨਾ ਤਾਂ ਆ ਜਾਓ, ਬਿਜ਼ਨਸ ਕਰਨਾ ਤਾਂ ਆ ਜਾਓ, ਘੁੰਮਣ ਨੂੰ ਕੁਛ ਨਹੀਂ, ਤੁਹਾਨੂੰ ਅਸੀਂ ਵੜਨ ਨਹੀਂ ਦੇਣਾ। ਪਰ ਕੁਵੈਤ ਦੇ ਵਿੱਚ ਆਪਣੇ ਕੁਛ ਮਿੱਤਰ ਬੇਲੀ ਬੈਠੇ ਆ ਜਿਨ੍ਹਾਂ ਦਾ ਉੱਥੇ ਟਰਾਂਸਪੋਰਟ ਦਾ ਕੰਮ ਆ। ਉਹ ਕਹਿੰਦੇ ਵੀ ਇੱਕ ਵੱਖਰੇ ਤਰ੍ਹਾਂ ਦਾ ਵੀਜ਼ਾ ਜਿਹਾ ਹੁੰਦਾ, ਬਿਜ਼ਨਸ ਵੀਜ਼ਾ ਹੀ ਕਹਿ ਲਈਏ ਆਪਾਂ, ਉਹਦੇ 'ਤੇ ਆਪਾਂ ਤੁਹਾਨੂੰ ਇੱਧਰ ਬੁਲਾ ਸਕਦੇ ਹਾਂ। ਉਹ ਕੋਸ਼ਿਸ਼ ਕਰਕੇ ਦੇਖਾਂਗੇ ਵੀ ਕੀ ਗੱਲਬਾਤ ਬਣਦੀ ਆ।
ਇਹ ਆਉਂਦੇ ਦਿਨਾਂ ਦੀ ਜਾਂ ਆਉਂਦੇ ਸਮੇਂ ਦੀ ਰੂਪਰੇਖਾ। ਟੈਂਪਰੇਚਰ ਇੱਥੋਂ ਦਾ ਹੁਣ ਚੌਵੀ ਡਿਗਰੀ ਆ, ਠੰਡ ਹੈਗੀ ਆ, ਹਵਾ ਦੇ ਵਿੱਚ ਨਮੀ ਆ, ਹਿਊਮਿਡਿਟੀ ਆ। ਸੀ ਲੈਵਲ 'ਤੇ ਬੈਠੇ ਆ ਆਪਾਂ, ਨਾਲ ਹੀ ਸਮੁੰਦਰ ਆ ਇਹਦੇ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਦੇ ਨਾਲ। ਆਹ ਉਧਰਲੇ ਪਾਸੇ ਆਪਣੇ ਪਿੱਛੇ ਤੰਬੂ ਲੱਗੇ ਹੋਏ ਆ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਦੂਰ ਤੱਕ ਮਾਰੂਥਲ।